ਖਿਆਲਾ ਦੇ ਇੱਕ ਕਰਿਆਨੇ ਦੀ ਦੁਕਾਨ ਤੋਂ ਖਰੀਦੀ chocolate ਖਾਣ ਦੇ ਨਾਲ 1.5 ਸਾਲ ਦੀ ਬੱਚੀ ਬਿਮਾਰ ਹੋ ਗਈ, ਜਿਸ ਨੂੰ ਖੂਨ ਦੀਆਂ ਉਲਟੀਆਂ ਆਈਆਂ, ਜਿਸ ਤੋਂ ਬਾਅਦ ਪਰਿਵਾਰ ਨੇ ਉਸ ਨੂੰ Ludhiana ਦੇ DMC hospital ਵਿਖੇ ਇਲਾਜ ਲਈ ਦਾਖਲ ਕਰਵਾ ਦਿੱਤਾ, ਜਿਸ ਦੀ ਹਾਲਤ ਇਸ ਵੇਲੇ ਗੰਭੀਰ ਬਣੀ ਹੋਈ ਹੈ। ਜ਼ਿਕਰਯੋਗ ਹੈ ਕਿ Ludhiana 'ਚ ਰਹਿਣ ਵਾਲੀ ਇਸ ਮਾਸੂਮ ਬੱਚੀ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਇਹ ਬੱਚੀ Ludhiana ਤੋਂ ਉਹਨਾਂ ਦੇ ਘਰ ਰਿਸ਼ਤੇਦਾਰੀ 'ਚ ਆਈ ਹੋਈ ਸੀ। ਬੱਚੀ ਨੂੰ ਤੋਹਫੇ ਵਜੋਂ chocolate, ਚਿਪਸ, ਜੂਸ ਆਦਿ ਵਾਲਾ ਗਿਫਟ ਪੈਕ ਦਿੱਤਾ ਗਿਆ ਸੀ। ਜਦੋਂ ਬੱਚੀ ਨੇ ਗਿਫਟ ਪੈਕ ਖੋਲ੍ਹ ਕੇ chocolate ਖਾਧੀ ਸੀ, ਜਿਸ ਤੋਂ ਬਾਅਦ ਬੱਚੀ ਬਿਮਾਰ ਹੋ ਗਈ। ਪਰਿਵਾਰ ਨੇ ਜਿਸ ਦੁਕਾਨ ਦੇ ਉੱਪਰੋਂ ਇਹ chocolate ਦਾ ਡੱਬਾ ਖਰੀਦਿਆ ਸੀ, ਉਸ ਦੁਕਾਨ ਤੇ ਪਹੁੰਚ ਕੇ police ਅਤੇ ਸਿਹਤ ਵਿਭਾਗ ਦੀ ਟੀਮ ਨੂੰ ਬੁਲਾ ਲਿਆ ਗਿਆ ਤੇ ਦੁਕਾਨ ਤੋਂ ਸਿਹਤ ਵਿਭਾਗ ਦੀ ਟੀਮ ਨੇ ਹੋਰ ਵੀ expiry date ਵਾਲੀਆਂ chocolate ਅਤੇ ਨਮਕੀਨ ਦੇ ਪੈਕਟ ਬਰਾਮਦ ਕੀਤੇ।
ਹੱਥ। ਸਰ, ਕੀ ਨਾਮ ਹੈ ਜੀ ਆਪਣਾ?
ਡਾਕਟਰ ਵਿਜੇ ਕੁਮਾਰ DHO।
ਅੱਛਾ, ਇਹ ਕਿੱਦਾਂ ਦੀ ਕੰਪਲੇਂਟ ਆਈ ਹੈ ਸਰ? ਕੰਪਲੇਂਟ ਕਿੱਦਾਂ ਦੇ?
ਥਾਣਾ ਅਨਾਜ ਮੰਡੀ ਤੋਂ ਕੰਪਲੇਂਟ ਆਈ ਹੈ ਵੀ ਕੋਈ ਬੱਚੇ ਬਿਮਾਰ ਨੇ ਜੇ ਲੁਧਿਆਣੇ ਵਿਖੇ ਤੇ ਉਹਨਾਂ ਨੇ ਸਮਾਨ ਉਰੋਂ ਕਿਸੇ ਲੋਕਲ ਦੁਕਾਨ ਤੋਂ ਖਰੀਦਿਆ ਸੀ। ਤਾਂ ਉਹ police ਦੇ ਨਾਲ ਅਸੀਂ ਟੀਮ ਬਣਾ ਕੇ ਅਸੀਂ ਇੱਥੇ ਆਏ।
ਤੇ ਕੀ ਕੁਝ ਚੈੱਕ ਕੀਤਾ ਸਰ?
ਅਸੀਂ ਉਹ ਦੁਕਾਨ ਸਾਡੇ ਫੂਡ ਸੇਫਟੀ ਇੰਸਪੈਕਟਰ ਸਾਹਿਬ ਚੈੱਕ ਕਰ ਰਹੇ ਨੇ ਤੇ ਉਹ ਕੱਢ ਰਹੇ ਨੇ।
ਨਿਕਲੇ ਜੀ expiry date?
ਸਮਾਨ ਜਿਹੜਾ expiry date ਦਾ ਪਿਆ, ਚਾਹੇ chocolate ਹੈ, ਚਾਹੇ ਨਮਕੀਨ ਨੇ ਜੀ।
ਉਹਨਾਂ ਨੇ ਕੁਝ ਐਕਸਪਾਇਰੀ ਸਮਾਨ ਕੱਢਿਆ ਤੇ ਬਾਕੀ ਡਿਟੇਲ ਹੈ ਸਾਡੇ ਫੂਡ ਸੇਫਟੀ ਇੰਸਪੈਕਟਰ ਸਾਹਿਬ ਤੋਂ।
ਕੀ ਕਾਰਵਾਈ ਕਰੋਗੇ ਜੀ ਫਿਰ?
ਜੋ ਬਣਦੀ ਕਾਰਵਾਈ ਕਰਾਂਗੇ।
ਸਰ, ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲੇ ਕੇਕ ਦੇ ਮਾਮਲੇ ਨੂੰ ਵੀ ਲੈ ਕੇ ਇਸੇ ਤਰ੍ਹਾਂ ਹੋਇਆ।
ਤੇ ਜਿਹੜੇ ਉਹ ਕੇਕ ਦੇ ਉਹਦੇ ਵੀ ਸੈਂਪਲ ਗਏ ਹੋਏ ਨੇ, ਉਹਨਾਂ ਦੀ ਰਿਪੋਰਟ ਵੀ ਅੰਡਰ ਵੇਟਿੰਗ ਹੈਗੀ।
ਇਹ ਕਿੰਨੀ ਕੀ ਰਿਕਵਰੀ ਹੋਈ ਹੈ ਸਰ, ਜਿੰਨੇ ਕਿ expiry date ਦਾ ਸਮਾਨ ਹੁਣ ਵੀ ਔਰ ਦਿਖਾ ਰਹੇ ਆ ਜੀ?
ਨਹੀਂ, ਐਕਸਪਾਇਰੀ ਸਮਾਨ ਉਹ ਜਿਹੜਾ ਸਾਡੇ ਫੂਡ ਇੰਸਪੈਕਟਰ ਸਾਹਿਬ ਨੇ ਕੱਢਿਆ ਹੈਗਾ ਹੈ, ਉਹਦੀ ਡਿਟੇਲ ਕਾਈਂਡਲੀ ਉਹਨਾਂ ਤੋਂ ਲੈ ਲਓ।
ਸਰ, ਵੇਚ ਸਕਦੇ expiry date ਦਾ ਮਾਲ ਜਿਵੇਂ ਦੁਕਾਨ ਤੇ ਰੱਖਿਆ ਹੈ?
ਬਿਲਕੁਲ, ਬਿਲਕੁਲ।
ਕਿੱਦਾਂ ਦੀ ਕਾਰਵਾਈ ਹੋਏਗੀ ਸਰ ਹੁਣ ਇਹਨਾਂ ਤੇ?
ਨਹੀਂ, ਜੋ ਬਣਦੀ ਕਾਰਵਾਈ ਉਹ ਫੂਡ ਸੇਫਟੀ ਇੰਸਪੈਕਟਰ ਸਾਹਿਬ ਸਾਡੇ ਲਿਆਉਣਗੇ ਉਹ ਅਮਲ 'ਚ।
ਠੀਕ।
ਗੱਲ ਉਹਨਾਂ ਨਾਲ ਗੱਲ ਕਰੋ।